ਨਿਊ ਹਾਲੈਂਡ ਛਪੰਜਾ ਵੀਹ ਜੂਜੀ ਗੇਅਰ ਪਲੱਸ ਵਾਲਾ।
ਹਾਂਜੀ।
ਹੁੱਡ ਵਗੈਰਾ ਲੱਗਿਆ, ਪੂਰਾ ਓਕੇ ਪਿਆ ਟਰੈਕਟਰ।
ਹਾਂਜੀ।
ਰਿਵਰਸ ਪੀਟੀਓ ਚ ਆ ਜਾਂਦਾ ਇਹ?
ਹਾਂਜੀ।
ਇਹ ਮਾਡਲ ਕਿੰਨੇ ਆ ਬਾਈ?
ਇਹਦੇ ਬਾਈ ਦੇ ਬਾਰ੍ਹਵੇਂ ਮਹੀਨੇ ਦੇ ਮਾਰਕ ਹੈ, ਤੇਈ ਦੀ ਕਾਪੀ।
ਨਾਲ ਦੀ ਟਾਇਰ ਟੂਰ?
ਨਾਲ ਦੇ ਟਾਇਰ ਹੈ ਜੀ।
ਕਿੰਨੇ ਘੰਟੇ ਚੱਲੇ ਹੋਏ?
ਇਹ ਚੱਲਿਆ ਹੋਇਆ ਜੀ ਬਸ ਸਾਢੇ ਛੇ ਸੌ ਘੰਟੇ ਚੱਲਿਆ ਹੋਇਆ ਜੀ।
ਸਾਢੇ ਛੇ ਸੌ ਘੰਟੇ। ਗੇਅਰ ਚ ਆ ਜਾਂਦਾ ਜੀ?
ਹਾਂਜੀ, ਚੇਂਜਰ ਗੇਅਰ ਚ।
ਫੋਰ ਬਾਈ ਫੋਰ?
ਬਿਲਕੁਲ।
ਠੀਕ ਹੈ ਜੀ। ਇਹ ਕਿੰਨੇ ਮਾਡਲ ਆ?
ਇਹ ਬਾਈ ਮਾਡਲ ਹੈ ਜੀ।
ਕਿੰਨੇ ਘੰਟੇ ਚੱਲਿਆ ਹੋਊ ਜੀ?
ਇਹ ਅੱਠ ਸੌ ਦੇ ਆਸ-ਪਾਸ ਚੱਲਿਆ ਹੋਇਆ ਬਾਈ।
ਨਿਊ ਹਾਲੈਂਡ ਸੱਠ ਦਸ।
ਹਾਂਜੀ।
ਇਹਦੇ ਬਾਰੇ ਦੋ ਜਾਣਕਾਰੀ ਜੀ।
ਇਹਨੂੰ ਬਈ ਮੋਡੀਫਿਕੇਸ਼ਨ ਕਰਾਉਣ ਦੀ ਲੋੜ ਹੀ ਨਹੀਂ, ਹੁਣ ਤਾਂ ਸੀਟੀਆਂ ਤਾਂ ਹੁਣ ਮਾਰਨ ਲੱਗੇ, ਇਹ ਜਮਾਂਦਰੂ ਮਾਰਦਾ।
ਇਹਨੂੰ ਇਹਨੂੰ ਆਪਾਂ ਐਂ ਕਹਿ ਦਈਏ, ਇਹਨੂੰ ਜੱਗੇ ਬੌਸ ਕੋਲੇ ਲੈ ਜਾਣ ਦੀ ਜਮਾਂ ਲੋੜ ਨਹੀਂ ਹੈ।
ਹਾਂ, ਇਹ ਜਮਾਂਦਰੂ ਰੇਹ ਨਾਲ ਮਾਰਦਾ ਸੀ, ਮੋਡੀਫਿਕੇਸ਼ਨ ਨਹੀਂ ਰੇਹ ਨਾਲ।
ਸੋ ਸਵਾਗਤ ਹੈ ਸਾਰਿਆਂ ਦਾ ਆਪਣੇ YouTube channel ਤੇ Facebook page ਤੇ। ਆਪਾਂ ਪਹੁੰਚੇ ਜੀ ਪਿੰਡ ਖੁੱਡੀ ਕਲਾਂ ਬਾਈ ਗੁਲਾਬ ਕੋਲੇ, ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਠੀਕ ਹੋ ਜੀ?
ਬਿਲਕੁਲ ਬਿਲਕੁਲ।
ਠੀਕ ਹੈ ਜੀ। ਕਿੰਨੇ ਟਰੈਕਟਰ ਹੈ ਜੀ ਅੱਜ ਆਪਣੇ ਕੋਲੇ?
ਆਪਣੇ ਕੋਲ ਅੱਜ ਛੇ ਸੱਤ ਟਰੈਕਟਰ ਹੈ ਜੀ।
ਠੀਕ ਹੈ ਜੀ। ਸਾਰੇ ਪੰਜਾਬ ਨੰਬਰ ਹੈ ਬਈ?
ਸਾਰੇ ਪੰਜਾਬ ਨੰਬਰ ਹੈ ਜੀ।
ਲੋਕੇਸ਼ਨ ਦੱਸ ਦਿਓ ਭਰਾਵਾਂ ਨੂੰ ਜੀ।
ਆਪਾਂ ਬਰਨਾਲੇ ਕੋਲ ਖੁੱਡੀ ਵਾਲਾ ਪਿੰਡ ਆ, ਬਰਨਾਲੇ ਤੋਂ ਸਿਰਫ ਪੰਜ ਕਿਲੋਮੀਟਰ ਬਾਹਰ ਤੇ, ਹੰਡਾਏ ਆਪਾਂ ਨੂੰ ਇੱਕ ਕਿਲੋਮੀਟਰ ਬਾਹਰ ਆ।
ਹਾਂਜੀ।
ਇੱਥੇ ਆਊਟਲੈਟ ਬਣੀ ਹੋਈ ਆ, ਉਸ ਆਪਾਂ ਤੋਂ ਡੇਢ ਕਿਲੋਮੀਟਰ ਬਾਹਰ ਤੇ ਆ।
ਠੀਕ ਹੈ ਜੀ। ਵੀਡੀਓ ਠੀਕ ਹੈ ਜੀ।
ਆਪਣੇ ਘਰਾਂ ਦੇ ਬੈਕ ਸਾਈਡ ਤੇ ਹੀ ਆ।
ਵੀਡੀਓ ਸ਼ੁਰੂ ਕਰਦੇ ਹਾਂ ਦੋਸਤੋ ਹਾਲੈਂਡ ਤੋਂ। ਛਪੰਜਾ ਵੀਹ ਵਾਲਾ ਆ ਗਿਆ ਜੀ। ਕਿੰਨੇ ਮਾਡਲ ਆ ਜੀ?
ਇਹ ਬਾਈ ਮਾਡਲ ਹੈ ਜੀ।
ਬਾਈ ਮਾਡਲ ਆ, ਪਲੱਸ ਵਾਲਾ ਹਾਲੈਂਡ ਆ। ਟਾਇਰ ਟੂਰ ਬਈ?
ਇਹਦੇ ਨਾਲ ਦੇ ਟਾਇਰ ਅਠਾਨਵੇਂ ਪੈਸੇ ਜੀ।
ਠੀਕ ਹੈ ਜੀ। ਕਿੰਨੇ ਘੰਟੇ ਚੱਲਿਆ ਹੋਊ?
ਇਹ ਛੇ ਸੌ ਦੇ ਆਸ-ਪਾਸ ਚੱਲਿਆ ਹੋਇਆ ਜੀ।
ਠੀਕ ਹੈ ਜੀ। ਬਹੁਤ ਥੋੜਾ ਟਰੈਕਟਰ ਚੱਲਿਆ ਹੋਇਆ ਬਈ ਇਹ।
ਹਾਂਜੀ।
ਤੇ ਰੇਟ ਰੂਟ ਇਹਦਾ ਬਈ?
ਰੇਟ ਦਾ ਕੋਈ ਨਾ ਮੌਕੇ ਤੇ ਕਰ ਲਾਂਗੇ।
ਠੀਕ ਹੈ ਜੀ। ਅੱਗੇ ਆ ਗਿਆ ਜੀ ਮਹਿੰਦਰਾ।
ਹਾਂਜੀ।
ਨੋਵੋ ਛੇ ਸੌ ਪਚਵੰਜਾ ਡੀ ਆਈ, ਇਹ ਚੇਂਜਰ ਚ ਆ ਜਾਂਦਾ ਜੀ?
ਹਾਂਜੀ, ਚੇਂਜਰ ਗੇਅਰ ਚ ਆ।
ਫੋਰ ਬਾਈ ਫੋਰ?
ਬਿਲਕੁਲ।
ਠੀਕ ਹੈ ਜੀ। ਇਹ ਕਿੰਨੇ ਮਾਡਲ ਆ?
ਇਹ ਬਾਈ ਮਾਡਲ ਹੈ ਜੀ।
ਬਾਈ ਮਾਡਲ ਆ।
ਹੂੰ।
ਇਹਦੇ ਟਾਇਰ ਬਈ?
ਇਹਦੇ ਨਾਲ ਦੇ ਟਾਇਰ ਆ ਜੀ ਪਚਾਸੀ ਪੈਸੇ।
ਠੀਕ ਹੈ ਜੀ। ਡਿਜੀ ਸੈਂਸ ਵਾਲਾ ਆ ਗਿਆ ਬਈ ਇਹ।
ਹਾਂਜੀ ਹਾਂਜੀ।
ਇਹ ਕਿੰਨੇ ਘੰਟੇ ਚੱਲਿਆ ਹੋਊ ਜੀ?
ਇਹ ਅੱਠ ਸੌ ਦੇ ਆਸ-ਪਾਸ ਚੱਲਿਆ ਹੋਇਆ ਬਾਈ।
ਸਿਰਫ ਅੱਠ ਸੌ ਦੇ ਨੇੜੇ ਤੇੜੇ ਚੱਲਿਆ ਹੋਇਆ। ਇਹਦੇ ਨਾਲ ਹੁੱਡ ਵਗੈਰਾ ਬਈ?
ਉਹ ਤਾਂ ਵਾਲੀ ਸਤਰੀ ਮਿਲ ਜੂ ਉੱਤੇ ਵਾਲੀ ਜੀ।
ਹੁੱਡ ਮਿਲ ਜੂਗੀ?
ਹਾਂ, ਬਿਲਕੁਲ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਜੀ?
ਇਹ ਡਿਮਾਂਡ ਸਾਢੇ ਨੌ ਲੱਖ ਰੁਪਏ ਜੀ।
ਸਾਢੇ ਨੌ ਲੱਖ। ਵੇਟ ਬੂਟ ਵੀ ਲੱਗਿਆ ਹੋਇਆ ਬਈ।
ਹਾਂਜੀ।
ਠੀਕ ਹੈ ਜੀ। ਤੇ ਬਾਕੀ ਮਾਣ ਤਾਨ ਕਰ ਦੋਗੇ ਬਈ?
ਹਾਂ, ਮੌਕੇ ਤੇ ਪੂਰਾ ਮਾਣ ਤਾਨ ਕਰਾਂਗੇ।
ਠੀਕ ਹੈ ਜੀ। ਅੱਗੇ ਆ ਗਿਆ ਜੀ ਮਹਿੰਦਰਾ ਛੇ ਸੌ ਪੰਜ ਡੀ ਆਈ ਨੋਵੋ, ਇਹ ਥ੍ਰੀ ਸਪੀਡ 'ਚ ਆ ਜਾਂਦਾ ਜੀ?
ਹਾਂ, ਇਹ ਥ੍ਰੀ ਸਪੀਡ ਆ, ਡਬਲ ਡਿਸਟ੍ਰੀਬਿਊਟਰ, ਹਿੱਸਾ ਖੋਲਦਾ, ਫੁੱਲ ਟੌਪ ਮਾਡਲ ਆ, ਸੱਠ ਐਚ ਪੀ ਵਾਲਾ।
ਠੀਕ ਹੈ ਜੀ। ਸੱਠ ਐਚ ਪੀ ਵਾਲਾ।
ਹਾਂਜੀ।
ਫੁੱਲ ਫੀਚਰ ਵਾਲਾ ਟਰੈਕਟਰ ਆ।
ਹਾਂਜੀ।
ਮਾਡਲ ਮਾਡਲ ਕਿੰਨੇ ਆ?
ਇਹ ਮਾਡਲ ਚੌਦਾਂ ਜੀ।
ਚੌਦਾਂ ਮਾਡਲ ਆ। ਚੌਦਾਂ ਮਾਡਲ 'ਚ ਬਈ ਫੀਚਰ ਵੀਹ ਮਾਡਲ ਵਾਲੇ ਮਿਲਣਗੇ ਤੁਹਾਨੂੰ।
ਹਾਂ ਜੀ, ਸਾਰਾ ਟਰੈਕਟਰ ਕੰਡੀਸ਼ਨ ਵੀ ਵੀਹ ਵਾਲੀ ਮਿਲੂ।
ਹਾਂ।
ਕਿਸੇ ਇਹਦੀ ਪੰਪ ਨੂੰ, ਕਲੱਚ ਨੂੰ, ਕਿਸੇ ਚੀਜ਼ ਨੂੰ ਟਰੈਕਟਰ ਚਾਬੀ ਨੀ ਲੱਗੀ, ਨਾਲ ਦੇ ਟਾਇਰ ਆ ਟਰੈਕਟਰ ਤੇ ਪਚਾਸੀ ਪੈਸੇ।
ਫੁੱਲ ਜ਼ਿੰਮੇਵਾਰੀ ਹੈ ਬਈ ਟਰੈਕਟਰ ਦੀ।
ਫੁੱਲ ਗਾਰੰਟੀ ਹੋਊ ਜੀ ਇਹਦੀ।
ਠੀਕ ਹੈ ਜੀ। ਨਾਲ ਦੇ ਟਾਇਰਾਂ 'ਚ ਕਿੰਨੇ ਕੁ ਪੈਸੇ ਹੋਣਗੇ ਟਾਇਰ?
ਹਾਂਜੀ, ਟਾਇਰ ਪਚਾਸੀ ਪੈਸੇ ਨਾਲ ਦੀ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਜੀ?
ਇਹਦੀ ਡਿਮਾਂਡ ਚਾਰ ਲੱਖ ਅਠਾਨਵੇਂ ਹਜ਼ਾਰ ਰੁਪਏ ਜੀ।
ਚਾਰ ਅਠਾਨਵੇਂ।
ਹਾਂਜੀ।
ਮਾਣ ਤਾਨ ਬਈ?
ਪੂਰਾ ਮਾਣ ਤਾਨ ਕਰਾਂਗੇ ਮੌਕੇ ਤੇ ਬਾਈ, ਜੋ ਤੇਰੀ ਵੀਡੀਓ ਦੇਖ ਕੇ ਆਊਗਾ।
ਠੀਕ ਹੈ ਜੀ। ਠੀਕ ਹੈ ਜੀ। ਅੱਗੇ ਬਈ ਦਿਖਾਉਣੇ ਆ ਸੋਨਾਲਿਕਾ ਡੀ ਆਈ ਸੱਤ ਸੌ ਪੰਜਾਹ ਵਾਲਾ, ਇਹ ਵੀ ਪੰਜਾਬ ਨੰਬਰ ਹੈ ਜੀ?
ਹਾਂ, ਆਪਣੇ ਕੋਲ ਟਰੈਕਟਰ ਸਾਰੀ ਪੰਜਾਬ ਨੰਬਰ ਹੈ ਜੀ।
ਠੀਕ ਹੈ ਜੀ। ਤੇ ਇਹ ਮਾਡਲ ਕਿੰਨੇ ਆ ਬਈ?
ਇਹ ਗਿਆਰਾਂ ਮਾਡਲ ਹੈ ਜੀ।
ਲੱਗਦਾ ਨਹੀਂ ਬਈ ਦੇਖਣ ਨੂੰ ਨਾ।
ਪੂਰੀ ਵਧੀਆ ਕੰਡੀਸ਼ਨ ਦਾ ਜੀ।
ਟਾਇਰ ਟੂਰ ਬਈ?
ਇਹਦੇ ਟਾਇਰ ਮਗਰਲੇ ਸੱਤਰ ਪੈਸੇ ਆ, ਮੂਹਰਲੇ ਨੱਬੇ ਪੈਸੇ ਵਾਂਗੂ, ਰੇਡੀਅਲ ਟਾਇਰ ਆ ਮੂਹਰਲੇ।
ਠੀਕ ਹੈ ਜੀ, ਸਿੰਪਲ ਸਟੀਅਰਿੰਗ ਚ ਆ ਗਿਆ ਜੀ?
ਹਾਂ, ਇਹ ਸਿੰਪਲ ਸਟੀਅਰਿੰਗ ਚਾਹੀਦੀ ਯਾਰ।
ਸਿੰਪਲ ਸਟੀਅਰਿੰਗ ਆ ਬਾਈ, ਸਿੰਗਲ ਡਿਸਟ੍ਰੀਬਿਊਟਰ ਆ।
ਹਾਂਜੀ।
ਤੇ ਕੰਡੀਸ਼ਨ ਦਾ ਪੂਰਾ ਕੋਕਾ ਪਿਆ ਟਰੈਕਟਰ।
ਹਾਂਜੀ।
ਠੀਕ ਹੈ ਜੀ, ਦੇਖਣ ਨੂੰ ਹੀ ਬਈ ਲੱਗਦਾ ਟਰੈਕਟਰ ਪੰਦਰਾਂ ਸੋਲਾਂ ਮਾਡਲ, ਉਹ ਹੈ ਮਾਡਲ ਗਿਆਰਾਂ। ਡਿਮਾਂਡ ਇਹਦੀ ਕਿੰਨੀ ਹੈ ਜੀ?
ਇਹ ਦੋ ਲੱਖ ਅਠਾਨਵੇਂ ਹਜ਼ਾਰ ਰੁਪਏ ਜੀ।
ਦੋ ਲੱਖ ਅਠਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ।
ਹਾਂਜੀ।
ਠੀਕ ਹੈ ਜੀ, ਮਾਣ ਤਾਣ ਸਾਰੇ ਟਰੈਕਟਰਾਂ 'ਚੋਂ ਵਧੀਆ ਹੋ ਜੂ?
ਹਾਂ, ਵਧੀਆ ਮਾਣ ਤਾਣ ਕਰਾਂਗੇ, ਕੋਈ ਗੱਲ ਨਹੀਂ।
ਅੱਗੇ ਦਿਖਾਉਣੇ ਆ ਬਈ ਘੱਟ ਮਿਲਣ ਵਾਲਾ ਟਰੈਕਟਰ ਨਿਊ ਹਾਲੈਂਡ ਸੱਠ ਦਸ।
ਹਾਂਜੀ।
ਇਹਦੇ ਬਾਰੇ ਦੋ ਜਾਣਕਾਰੀ ਜੀ।
ਇਹਨੂੰ ਬਈ ਮੋਡੀਫਿਕੇਸ਼ਨ ਕਰਾਉਣ ਦੀ ਲੋੜ ਹੀ ਨਹੀਂ, ਹੁਣ ਤਾਂ ਸੀਟੀਆਂ ਤਾਂ ਹੁਣ ਮਾਰਨ ਲੱਗੇ, ਇਹ ਜਮਾਂਦਰੂ ਮਾਰਦਾ।
ਇਹਨੂੰ ਇਹਨੂੰ ਆਪਾਂ ਐਂ ਕਹਿ ਦਈਏ, ਇਹਨੂੰ ਜੱਗੇ ਬੌਸ ਕੋਲੇ ਲੈ ਜਾਣ ਦੀ ਜਮਾਂ ਲੋੜ ਨਹੀਂ ਹੈ ਨਾ।
ਹਾਂ, ਇਹ ਜਮਾਂਦਰੂ ਰੇਜ ਨਾਲ ਮਾਰਦਾ ਸੀ, ਮੋਡੀਫਿਕੇਸ਼ਨ ਨਹੀਂ, ਰੇਜ ਨਾਲ ਮਾਰਦਾ ਇਹ।
ਹੁਣ ਮੋਡੀਫਾਈ ਕਰਾ ਕਰਾ ਸੀਟੀਆਂ ਮਰਵਾਉਂਦੇ ਹਨਾ।
ਹਾਂ ਜੀ।
ਠੀਕ ਹੈ ਬਈ, ਇਹ ਪਹਿਲੀਆਂ ਚ ਮਾਰਦਾ ਮਰਾਈ ਹੈ ਇਹ ਸੀਟੀ।
ਜਿੰਨਾ ਕੋਲੇ ਟਰੈਕਟਰ ਹੈਗਾ ਉਹਨਾਂ ਨੂੰ ਇਹਦੀ ਖਾਸੀਅਤ ਬਾਰੇ ਪਤਾ ਜੀ।
ਉਹ ਵੇਚਦੀ ਨਹੀਂ ਛੇਤੀ ਛੇਤੀ।
ਹਾਂ ਜੀ।
ਠੀਕ ਹੈ ਜੀ, ਮਾਡਲ ਕਿੰਨੇ ਰਹੂ ਬਈ?
ਇਹ ਚੌਦਾਂ ਮਾਡਲ ਆ ਜੀ, ਇਹਦੇ ਸੱਤਰ ਹਜ਼ਾਰ ਰੁਪਏ ਉੱਤੇ ਟਰੈਕਟਰ ਲਾਇਆ ਐਕਸਟਰਾ ਜੀ, ਆਪਾਂ ਘੱਟੋ ਘੱਟ ਗਿਣ ਲਈਏ ਸੱਤਰ ਹਜ਼ਾਰ।
ਕੱਲਾ ਮਾਡਲ ਹੀ ਚੌਦਾਂ ਬਾਈ, ਫੀਚਰ ਵੀਹ ਬਾਈ ਮਾਡਲ ਵਾਲੇ ਹੈਗੇ ਆ। ਕੰਡੀਸ਼ਨ ਵੀ ਕੋਕਾ ਪਈ ਟਰੈਕਟਰ ਦੀ।
ਜਿਹੇ ਜਿਹੇ ਆਪਾਂ ਵੀਹ ਮਾਡਲ ਟਰੈਕਟਰ ਲਵਾਂਗੇ, ਕਿਸੇ ਦੀ ਕਲੱਚ ਨੂੰ, ਕਿਸੇ ਚੀਜ਼ ਨੂੰ ਇਹਦੇ ਚਾਬੀ ਨਹੀਂ ਲੱਗੀ ਹੋਈ ਟਰੈਕਟਰ ਦੀ।
ਚੇਂਜਰ ਚ ਆ ਜਾਂਦਾ ਜੀ?
ਲੈ ਹਾਂ, ਚੇਂਜਰ ਗੇਅਰ ਆ ਜੀ।
ਠੀਕ ਹੈ ਜੀ, ਚੇਂਜਰ ਗੇਅਰ ਆ ਬਾਈ, ਸਾਊਂਡ ਸਿਸਟਮ ਲੱਗਿਆ। ਇਹਦੇ ਨਾਲ ਤਾਂ ਨਹੀਂ ਮਿਲਣੀ ਹੁੱਡ ਬਾਈ?
ਇਹਦੇ ਨਾਲ ਨਹੀਂ ਹੈਗੀ ਬਾਈ।
ਠੀਕ ਹੈ ਜੀ, ਜਿਵੇਂ ਆਇਆ ਉਵੇਂ ਹੀ ਮਿਲੂਗਾ।
ਹਾਂਜੀ, ਉਹਦੇ ਨਾਲ ਮਿਊਜ਼ਿਕ ਸਿਸਟਮ ਲੱਗਿਆ ਹੋਇਆ, ਵਧੀਆ ਚੱਲਦਾ ਪੂਰਾ ਵਧੀਆ ਜੀ।
ਪੂਰਾ ਟੌਪ ਦਾ ਬਾਈ?
ਪੂਰਾ ਟੌਪ ਦਾ।
ਟਾਇਰ ਟੂਰ ਇਹਦੇ ਬਈ?
ਇਹਦਾ ਟਾਇਰ ਤਾਂ ਜੀ ਨਵੇਂ ਵਰਗੀ ਆ, ਦੇਖੋ ਰੇਡੀਅਲ ਟਾਇਰ ਪਏ ਹੋਏ ਆ, ਮੂਹਰਲੇ ਵੀ ਨੌਂ ਨੰਬਰ ਆ, ਮਗਰਲੇ ਵੀ।
ਮਹਿੰਗੇ ਟਾਇਰ ਆ।
ਹਾਂ ਜੀ।
ਠੀਕ ਹੈ ਜੀ, ਇਹਦੀ ਡਿਮਾਂਡ ਬਾਈ?
ਇਹ ਡਿਮਾਂਡ ਚਾਰ ਲੱਖ ਅਠਾਨਵੇਂ ਹਜ਼ਾਰ ਰੁਪਏ।
ਲੈ ਬਾਈ, ਚਾਰ ਲੱਖ ਅਠਾਨਵੇਂ ਹਜ਼ਾਰ, ਥ੍ਰੀ ਸਪੀਡ ਹੈ ਨਾ?
ਹਾਂਜੀ ਹਾਂ।
ਠੀਕ ਹੈ ਜੀ।
ਚੇਂਜ ਇੰਜਰ ਗੇਅਰ ਚ ਹੁੰਦਾ ਇਹ ਤਾਂ।
ਠੀਕ ਆ ਬਾਈ ਜੀ, ਤੇ ਘੋੜਾ ਬੰਪਰ ਲੱਗਿਆ, ਨੰਬਰ ਇਹ ਵੀ ਪੰਜਾਬ ਰਹੂਗਾ ਬਾਈ।
ਹਾਂਜੀ, ਫਸਟ ਓਨਰ ਆ ਜੀ, ਨਗਦ ਕੈਸ਼ ਦੇ ਆ।
ਸਾਰੇ ਟਰੈਕਟਰ ਹੀ ਫਸਟ ਓਨਰ ਆ?
ਸੱਜਣ ਨੇ ਦਿਖਾਇਆ, ਸਾਰੀ ਫਸਟ ਓਨਰ ਨੇ।
ਠੀਕ ਹੈ ਜੀ, ਅੱਗੇ ਅਗਲਾ ਆ ਗਿਆ ਜੀ ਨਿਊ ਹਾਲੈਂਡ ਛਪੰਜਾ ਵੀਹ ਦੂਜੀ ਗੇਅਰ ਪਲੱਸ ਵਾਲਾ।
ਹਾਂਜੀ।
ਹੁੱਡ ਵਗੈਰਾ ਲੱਗਿਆ, ਪੂਰਾ ਓਕੇ ਪਿਆ ਟਰੈਕਟਰ।
ਹਾਂਜੀ।
ਰਿਵਰਸ ਪੀਟੀਓ ਚ ਆ ਜਾਂਦਾ ਇਹ।
ਹਾਂਜੀ।
ਇਹ ਮਾਡਲ ਕਿੰਨੇ ਆ ਬਾਈ?
ਇਹਦੇ ਬਾਈ ਦੇ ਬਾਰ੍ਹਵੇਂ ਮਹੀਨੇ ਦੇ ਮਾਰਕ ਹੈ, ਤੇਈ ਦੀ ਕਾਪੀ ਆ।
ਤੇਈ ਮਾਡਲ ਹੀ ਕਹਿ ਸਕਦੇ ਹਾਂ।
ਹਾਂ, ਤੇਈ ਮਾਡਲ ਆ ਜੀ।
ਠੀਕ ਹੈ ਜੀ, ਫੋਰ ਵੀਲ ਡਰਾਈਵ ਚ ਆ ਗਿਆ ਬਾਈ।
ਹਾਂਜੀ।
ਪੂਰੀ ਕੋਕਾ ਪੀਸ ਕੰਡੀਸ਼ਨ ਆ ਟਰੈਕਟਰ ਦੀ।
ਕਿਸੇ ਚੀਜ਼ ਨੂੰ ਟਰੈਕਟਰ ਤੇ ਚਾਬੀ ਨਹੀਂ ਲੱਗੀ, ਕੋਈ ਇਹਦੇ ਨਾਲ ਮੋਡੀਫਿਕੇਸ਼ਨ ਨਹੀਂ ਹੋਈ ਹੁੰਦੀ। ਆਪਣੇ ਕੋਲ ਜਿੰਨੇ ਵੀ ਟਰੈਕਟਰ, ਕਿਸੇ ਦੀ ਮੋਡੀਫਿਕੇਸ਼ਨ ਨਹੀਂ ਕਰੀ ਹੁੰਦੀ।
ਓਰੀਜਨਲ ਹੀ ਆ। ਆਪਾਂ ਕਹਿ ਦਈਏ ਜਿਵੇਂ ਏਜੰਸੀ ਚੋਂ ਮਿਲਦੇ ਆ ਉਵੇਂ ਹੀ ਆ।
ਹਾਂ ਜੀ।
ਕੱਲੀ ਏਜੰਸੀ ਵਾਲੀ ਗਾਰੰਟੀ ਨਹੀਂ, ਬਾਕੀ ਗਾਰੰਟੀ ਫੁੱਲ ਆ।
ਹਾਂ।
ਠੀਕ ਹੈ ਜੀ।
ਅਗਲਾ ਉਹਦੇ ਘਰੇ ਜਾ ਕੇ ਚਾਹੇ ਕੁਛ ਕਰਾ ਲੇ, ਮੋਡੀਫਿਕੇਸ਼ਨ ਕੁਛ ਕਰਾਈ ਚੱਲੇ।
ਹਾਂਜੀ।
ਆਪਣੇ ਕੋਲ ਨਹੀਂ ਹੁੰਦਾ, ਆਪਣੇ ਕੋਲ ਸਿਰਫ ਸੀਲਡ ਟਰੈਕਟਰ ਆ ਜਿੰਨੇ ਵੀ ਆ।
ਠੀਕ ਆ।
ਹਾਂਜੀ।
ਨਾਲ ਦੀ ਟਾਇਰ ਟੂਰ?
ਨਾਲ ਦੇ ਟਾਇਰ ਆ ਜੀ।
ਕਿੰਨੇ ਘੰਟੇ ਚੱਲੇ ਹੋਏ?
ਇਹ ਚੱਲਿਆ ਹੋਇਆ ਜੀ ਬਸ ਸਾਢੇ ਕੁ ਛੇ ਸੌ ਘੰਟੇ ਚੱਲਿਆ ਹੋਇਆ ਜੀ।
ਸਾਢੇ ਛੇ ਸੌ ਘੰਟਾ।
ਹਾਂਜੀ।
ਬਾਕੀ ਵੱਡੀ ਗੱਲ ਇਹ ਨਾਨ ਸੀ ਆਰ ਡੀ I ਆ ਨਾ?
ਹਾਂ, ਜੋ ਅੱਜ ਕੱਲ੍ਹ ਮਿਲਦੇ ਹੀ ਨਹੀਂ ਇਹ ਤਾਂ।
ਅਹ ਹੁਣ ਸੀ ਆਰ ਡੀ I ਆਉਣ ਲੱਗ ਗਏ।
ਆਪਣੇ ਕੋਲ ਹਰ ਵਕਤ ਹੀ ਦੋ ਤਿੰਨ ਟਰੈਕਟਰ ਹੁੰਦੀ ਹੈ ਇਸ ਪੰਜਾਬੀ ਦਾ।
ਪੰਜਾਬੀ।
ਹਾਂਜੀ।
ਠੀਕ ਆ ਜੀ, ਤੇ ਇਹਦਾ ਰੇਟ ਰੂਟ ਬਈ?
ਇਹਦਾ ਰੇਟ ਕੋਈ ਨਾ ਮੌਕੇ ਤੇ ਕਰ ਲਾਂਗੇ ਬਾਈ।
ਠੀਕ ਹੈ ਜੀ, ਮੌਕੇ ਤੇ ਕਰੋਗੇ?
ਹਾਂਜੀ।
ਠੀਕ ਆ ਬਾਈ, ਤੇ ਹੋਰ ਲੋਨ ਵਗੈਰਾ ਦੀ ਸੁਵਿਧਾ ਹੈਗੀ ਆ ਬਾਈ?
ਹਾਂ, ਲੋਨ ਕਰਵਾ ਦੇਣੇ, ਬੰਦੇ ਥਿੰਬਲ ਸੀ ਚਾਹੀਦੇ ਬਸ ਜੀ।
ਠੀਕ ਆ ਜੀ, ਤੇ ਪੁਰਾਣਾ ਟਰੈਕਟਰ ਵਗੈਰਾ?
ਪੁਰਾਣਾ ਵਿੱਚ ਕੱਟ ਲੈਂਦੇ ਆ।
ਕੰਟੈਕਟ ਨੰਬਰ ਦੱਸ ਦਿਓ ਜੀ।
ਨੈਟ ਨੰਬਰ ਬਣਾ ਸਤਾਨਵੇਂ ਸੱਤ ਸਤਾਨਵੇਂ ਪੈਂਹਠ ਪੰਜ ਸੌ ਦੋ।
ਠੀਕ ਹੈ ਜੀ, ਸਕਰੀਨ ਤੇ ਬਈ ਕੰਟੈਕਟ ਨੰਬਰ ਚੱਲੀ ਜਾਂਦਾ। ਕੋਈ ਟਰੈਕਟਰ ਖਰੀਦਣਾ ਕੰਟੈਕਟ ਕਰ ਲਿਓ। ਲੋਕੇਸ਼ਨ ਇੱਕ ਵਾਰੀ ਹੋਰ ਦੱਸ ਦਿਓ ਜੀ।
ਬਰਨਾਲੇ ਦੇ ਨਾਲ ਜਮਾ ਖੁੱਡੀ ਕਲਾਂ ਪਿੰਡ ਹੈ ਜੀ, ਬਰਨਾਲਾ ਸਿਰਫ ਪੰਜ ਕਿਲੋਮੀਟਰ ਬਾੜ ਤੇ ਆ, ਹੰਡਾਇਆ ਆਪਣੇ ਤੋਂ ਦੋ ਕਿਲੋਮੀਟਰ ਬਾੜ ਤੇ ਆ। ਮਗਰੀ ਘਰਾਂ ਦੇ ਆਊਟਲੈਟ ਬਣੀ ਹੋਈ ਹੈ ਜੀ। ਉਹ ਸਿਰਫ ਡੇਢ ਕਿਲੋਮੀਟਰ ਬਾੜ ਤੇ ਹੀ।
ਠੀਕ ਹੈ ਜੀ। ਸੱਤ ਤੋਂ ਅੱਠ ਟਰੈਕਟਰ ਅਵੇਲੇਬਲ ਹੁੰਦੇ ਆਪਣੇ?
ਹਰ ਵਕਤ ਹੁੰਦੇ ਜੀ, ਵੱਧ ਹੀ ਹੁੰਦੇ ਆ ਇਸ ਵਕਤ।
ਠੀਕ ਹੈ ਜੀ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਕਰ ਲਓ ਫੋਲੋ। ਧੰਨਵਾਦ।